Azad culture and Ramlila Dussehra committee the dressing room, ਜਿੱਥੇ ਸਾਡੇ ਸਟੋਰ ਕੀਪਰ ਪਾਤਰਾਂ ਨੂੰ ਤਿਆਰ ਕਰਦੇ ਹੋਏ। ਅੱਜ ਦਾ ਸੀਨ ਹੈ ਜੋ ਰਾਜਾ ਦਸ਼ਰਥ ਕੰਗਈ ਸੰਵਾਦ ਹੈ। ਸਾਡੇ ਸ਼ੈਲੀ ਜੀ ਪ੍ਰਾਂਸ਼ੂ ਨੂੰ ਤਿਆਰ ਕਰਦੇ ਹੋਏ, ਸਾਡੇ ਜੋਨੀ ਜੀ ਜੋ ਬਹੁਤ ਵਧੀਆ ਰੋਲ ਕਰਦੇ ਨੇ, ਸੁਮਿਤਰਾ ਦਾ ਕਰਦੇ, ਕੁਸ਼ਲਿਆ ਮਾਤਾ ਦਾ ਰੋਲ ਕਰਦੇ ਨੇ। ਸਾਡੇ ਰੂਪੀ ਜੀ ਜੋ ਕਕਈ ਮਾਤਾ ਦਾ ਰੋਲ ਕਰਦੇ ਨੇ। ਸਾਡੇ ਨਰਿੰਦਮ ਨਰੋਤਮ ਮਿੰਟੂ ਜੀ, ਜਿਨ੍ਹਾਂ ਨੇ ਸ਼ੰਕਰ ਜੀ ਦਾ ਰੋਲ ਕੀਤਾ, ਬਹੁਤ ਸੋਹਣਾ ਰੋਲ ਕੀਤਾ। ਸਾਡੇ ਸਤਨਾਮ ਸਿੰਘ ਜੋ ਬਹੁਤ ਵਧੀਆ ਸੇਵਾਦਾਰ ਨੇ, ਬਹੁਤ ਕੰਮ ਕਰਦੇ ਨੇ। ਇਧਰ ਸਾਡੇ ਪ੍ਰਾਂਸ਼ੂ, ਜਿਨ੍ਹਾਂ ਨੇ ਸ਼ਰਵਣ ਦਾ ਰੋਲ ਕੀਤਾ,
ਹਿਮਾਂਸ਼ੂ।
ਹਿਮਾਂਸ਼ੂ ਪੁੱਚੋ ਵਾਲੇ। ਇੱਧਰ ਸਾਡੇ ਮੰਨਾ ਜੀ ਜੋ ਸਰਸਵਤੀ ਮਾਤਾ ਦਾ ਰੋਲ ਕਰਕੇ ਆਏ ਨੇ। ਇਸ ਤੋਂ ਪਹਿਲਾਂ ਇਹਨਾਂ ਨੇ ਗਿਆਨਵਤੀ ਦਾ ਰੋਲ ਕੀਤਾ। ਆ ਸਾਡਾ ਡਰੈਸਿੰਗ ਰੂਮ ਹੈ, ਜਿੱਥੇ ਪਾਤਰਾਂ ਦੀਆਂ ਵੱਖ-ਵੱਖ ਡਰੈਸਾਂ ਪਈਆਂ ਨੇ, ਦਿਖਾ ਰਿਹਾ ਤੁਹਾਨੂੰ।
ਬਨੈਣ।